ਜ਼ੁਲਮ ਲੰਘਿਆ ਜਦੋਂ ਵੰਗਾਰ ਕੇ, ਤੁਰ ਪਏ ਜ਼ਿੰਦਗੀ ਨੂੰ ਠੋਕਰਾਂ ਮਾਰ ਕੇ। ਜ਼ੁਲਮ ਲੰਘਿਆ ਜਦੋਂ ਵੰਗਾਰ ਕੇ, ਤੁਰ ਪਏ ਜ਼ਿੰਦਗੀ ਨੂੰ ਠੋਕਰਾਂ ਮਾਰ ਕੇ। ਪੈਂਡੇ ਔਖੇ ਬੜੇ, ਸਫ਼ਰ ਮੁੱਕਦਾ ਨਹੀਂ। ਪੈਂਡੇ ਔਖੇ ਬੜੇ, ਸਫ਼ਰ ਮੁੱਕਦਾ ਨਹੀਂ। ਪਰ ਇਹ ਉਹ ਕਾਫਲਾ ਜੋ ਕਦੇ ਰੁਕਦਾ ਨਹੀਂ। ਪਰ ਇਹ ਉਹ ਕਾਫਲਾ ਜੋ ਕਦੇ ਰੁਕਦਾ ਨਹੀਂ।
ਉਦੋਂ ਤੱਕ ਇਸ ਕਾਫਲੇ ਨੂੰ ਅੱਗੇ ਵਧਾਵਾਂਗੇ ਜਦੋਂ ਤੱਕ ਬਾਰ੍ਹਵੀਂ ਤੱਕ ਬੱਚਿਆਂ ਨੂੰ ਮੁਫਤ ਵਿੱਦਿਆ ਦਾ ਕਾਨੂੰਨ ਨਹੀਂ ਬਣ ਜਾਂਦਾ, ਜਦੋਂ ਹਰ ਬੱਚਾ ਸਕੂਲ ਦੇ ਵਿੱਚ ਨਹੀਂ ਜਾਂਦਾ।
ਨੌਂ ਮਾਰਚ ਨੂੰ ਕੋਟਕਪੂਰਾ ਦੀ ਦਾਣਾ ਮੰਡੀ 'ਚ ਜਿਹੜਾ ਇਕੱਠ ਹੋਇਆ, ਇਹਦੀ ਇਤਿਹਾਸਕ ਮਹੱਤਤਾ ਹੈ। ਇਹ ਇਕੱਠ ਵੀ ਵਿਸ਼ਾਲ ਸੀ ਔਰ ਬੈਠ ਕੇ, ਦਰੀਆਂ ਤੇ ਬੈਠ ਕੇ ਇਹ ਇਕੱਠ ਦਾ ਹੋਣਾ ਇਹਦੀ ਮਹੱਤਤਾ ਨੂੰ ਹੋਰ ਵੀ ਵਧਾਉਂਦਾ ਹੈ। ਇਹ ਮਿਹਨਤ ਕਸ਼ਾਂ ਦਾ ਇਕੱਠ ਸੀ। ਜੇ ਕਿਤੇ ਪੈਸੇ ਵਾਲੀਆਂ ਧਿਰਾਂ ਵਾਂਗੂ ਕੁਰਸੀਆਂ ਲਾ ਕੇ ਇਕੱਠ ਕੀਤਾ ਜਾਂਦਾ ਤਾਂ ਇਹ ਸਾਰੀਆਂ ਧਿਰਾਂ ਜਿਹੜੀਆਂ ਦਾਅਵੇ ਕਰਦੀਆਂ ਲੋਕਾਂ ਦੇ ਇਕੱਠ ਕਰਨ ਦੇ, ਇਹ ਇਕੱਠ ਉਹਨਾਂ ਸਾਰਿਆਂ ਨੂੰ ਮਾਤ ਪਾਇਆ ਦਿਸਦਾ। ਇਸ ਇਕੱਠ ਵਿੱਚ ਇੱਕ ਨਵੀਂ ਚੇਤਨਾ ਜਿਹੜੀ ਲੋਕ ਜਾਗੇ ਹੈ, ਉਹਦਾ ਪ੍ਰਗਟਾਵਾ ਜਿਹੜਾ ਉਹ ਹੋਇਆ।
ਪੰਜਾਬ ਦੀਆਂ ਸੜਕਾਂ ਤੇ, ਪੰਜਾਬ ਦੇ ਚੌਂਕਾਂ ਦੇ ਵਿੱਚ ਸ਼ਾਇਦ ਕੋਈ ਸੜਕ, ਕੋਈ ਚੌਂਕ ਅਜਿਹਾ ਨਹੀਂ ਜਿੱਥੇ ਕੰਮ ਮੰਗਦੇ ਲੋਕਾਂ ਦਾ ਖੂਨ ਨਾ ਡੋਲਿਆ ਗਿਆ ਹੋਵੇ। ਅੱਜ ਤਾਂ ਇੰਟਰਨੈਟ ਦਾ ਯੁੱਗ ਹੈ, ਕਿਵੇਂ ਆਪਣੇ ਮੋਬਾਈਲਾਂ ਤੇ ਵੀ ਉਹ ਫਿਲਮਾਂ ਚੜੀਆਂ ਹੋਈਆਂ ਕਿ ਇਹਨਾਂ ਦੇ ਮੰਤਰੀ ਆਪਦੇ ਆਪ ਨੂੰ ਐਜੂਕੇਸ਼ਨ ਦਾ ਮਿਨਿਸਟਰ ਕਹਾਉਣ ਵਾਲੇ ਲੋਕ ਆ ਜਿਹੜੇ, ਉਹ ਕੰਮ ਮੰਗਦੀਆਂ ਜਵਾਨ ਧੀਆਂ ਦੇ ਗਲਾਮਿਆਂ 'ਚ ਹੱਥ ਪਾਉਂਦੇ ਹੋਣ ਤੇ ਫਿਰ ਉਹਨਾਂ ਨੂੰ ਥੱਪੜਾਂ ਨਾਲ ਆ ਜਿਹੜਾ ਉਹ ਬਰਸਾਜਦੇ ਹੋਣ। ਇਹ ਤੋਂ ਮਤਲਬ ਵੱਡਾ ਜ਼ੁਲਮ ਕੀ ਹੋ ਸਕਦਾ ਹੈ? ਤੇ ਜੇ ਇੱਦਾਂ ਦਾ ਜ਼ੁਲਮ ਹੁੰਦਾ ਹੋਵੇ ਤੇ ਅਸੀਂ ਬੈਠ ਕੇ ਬਰਦਾਸ਼ਤ ਕਰਨ ਦੀ ਗੱਲ ਕਰ ਦਈਏ ਕਰਦੇ ਹੋਈਏ, ਇਹ ਆਪਣੇ ਲਈ ਵਿਚਾਰਨ ਦਾ ਮੁੱਦਾ ਹੈ, ਆਪਣੇ ਲਈ ਸੋਚਣ ਦਾ ਮੁੱਦਾ ਹੈ। ਆਪਾਂ ਪੂਰਨ ਰੁਜ਼ਗਾਰ ਤੱਕ ਆਪਦੀ ਲੜਾਈ ਹੈ ਜਿਹੜੀ ਉਹ ਅੱਗੇ ਵਧਾਉਣੀ ਹੈ ਕਿ ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ ਜਗਾਉਣਾ ਹੈ ਕਿ ਉਹ ਕੰਮ ਦੇ ਹੱਕ ਲਈ ਮੈਦਾਨ 'ਚ ਆਉਣ।
ਕਿ ਆਪਾਂ ਲੋਕਾਂ ਨੂੰ ਜਗਾਉਣਾ, ਆਪਾਂ ਲੋਕਾਂ ਨੂੰ ਜਗਾਉਣਾ ਕਿ ਆਪਾਂ ਜਾਗੀਏ ਕਿ ਇਸ ਧਰਤੀ ਤੇ ਸਾਡੇ ਲੋਕਾਂ ਨੂੰ ਕਿਉਂ ਵਹੂਣੇ ਰੱਖਿਆ ਗਿਆ ਵਿੱਦਿਆ ਤੋਂ, ਸਾਡੇ ਲੋਕਾਂ ਤੋਂ ਕਿਉਂ ਸਿਹਤ ਦੀਆਂ ਸੇਵਾਵਾਂ ਜਿਹੜੀਆਂ ਉਹ ਖੁੱਸ ਰਹੀਆਂ, ਸਾਡੇ ਲੋਕ ਬੇਇਲਾਜੇ ਮਰ ਰਹੇ ਹੋਣ, ਸਾਡੇ ਵਾਸਤੇ ਰੁਜ਼ਗਾਰ ਨਾ ਹੋਵੇ, ਸਾਡਾ ਬੁਢਾਪਾ ਰੁਲ ਰਿਹਾ ਹੋਵੇ, ਸਾਨੂੰ ਵਾਜਬ ਬੁਢਾਪੇ ਨੂੰ ਸਾਂਭਣ ਵਾਸਤੇ ਵਾਜਬ ਪੈਨਸ਼ਨ ਨਾ ਮਿਲਦੀ ਹੋਵੇ। ਇਸ ਕਰਕੇ ਆਪਾਂ ਅੱਜ ਇੱਥੋਂ ਉਸ ਲੜਾਈ ਦਾ, ਉਸ ਸੰਘਰਸ਼ ਦਾ ਮੁੱਢ ਬੰਨ੍ਹ ਕੇ ਲੋਕਾਂ ਨੂੰ ਜਗਾ ਕੇ ਇੱਕ ਵਿਸ਼ਾਲ ਲਹਿਰ ਖੜੀ ਕਰੀਏ, ਤਾਂ ਹੀ ਅੱਜ ਦੇ ਦਿਨ ਤੇ ਇਕੱਠੇ ਹੋਣ ਦਾ ਸਫਲ ਹੈ। ਅੱਗੇ ਵਧਾ ਕੇ ਇੱਥੋਂ ਤੱਕ ਲਿਜਾਣਾ ਚਾਹੁੰਦੇ ਹਾਂ ਕਿ ਨਰੇਗਾ ਤਹਿਤ ਦੋ ਸੌ ਦਿਨ ਕੰਮ ਮਿਲੇ, ਸਾਢੇ ਤਿੰਨ ਸੌ ਰੁਪਈਆ ਦਿਹਾੜੀ ਹੋਵੇ। ਤੇ ਇਹ ਹੀ ਨਹੀਂ, ਇੱਥੋਂ ਵੀ ਅੱਗੇ ਵਧਾਉਣਾ ਚਾਹੁੰਦੇ ਹਾਂ ਕਿ
ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਤੇ ਸਰਬ ਭਾਰਤ ਨੌਜਵਾਨ ਸਭਾ ਦੇ ਜਿਹੜੇ ਆਗੂ ਹੈ, ਜਿਨ੍ਹਾਂ ਨੇ ਇੱਕ ਵਿਸ਼ਾਲ ਦਾਇਰਾ ਬਣਾ ਲਿਆ, ਉਹਨਾਂ ਨੇ ਨਰੇਗਾ ਦੀ ਚੇਤਨਾ ਫੈਲਾਉਣ ਦਾ ਕੰਮ ਵੀ ਆਪਣੇ ਜੁੰਮੇ ਲਿਆ। ਜਿੱਥੋਂ ਤੱਕ ਇਹ ਹੈ ਕਿ ਏਡੇ ਵੱਡੇ ਇਕੱਠ ਨੂੰ ਜਾਂ ਸਾਧਨਾਂ ਦੀ ਲੋੜ ਪੈਂਦੀ ਹੈ, ਮੈਂ ਇਹ ਸਾਫ਼ ਕਹਿਣਾ ਚਾਹੁੰਦਾ ਕਿ ਜਦੋਂ ਲੋਕਾਂ ਨੂੰ ਚੇਤਨਾ ਮਿਲ ਜਾਂਦੀ ਹੈ, ਜਦੋਂ ਲੋਕਾਂ ਨੂੰ ਇਹ ਦਿਸਦਾ ਕਿ ਇਸ ਵਿੱਚ ਮੇਰਾ ਹਿੱਤ ਹੈ, ਜਿਹਨੂੰ ਜਾਗਣਾ ਕਹਿੰਦੇ, ਜਦੋਂ ਜਾਗ ਪੈਂਦੇ ਹੈ ਤੇ ਫਿਰ ਲੋਕ ਆਪਣੇ ਆਪ ਉਹ ਕੰਮ ਕਰਨ ਲੱਗਦੇ ਹੈ। ਤੁਸੀਂ ਦੇਖਿਆ ਹੀ ਹੈ ਕਿ ਕਿਵੇਂ ਲੋਕਾਂ ਨੇ ਆਪਣੇ ਪਿੰਡਾਂ ਵਿੱਚੋਂ ਆਟਾ ਇਕੱਠਾ ਕੀਤਾ, ਦਾਲਾਂ ਇਕੱਠੀਆਂ ਕੀਤੀਆਂ, ਆਪਣੇ ਪਿੰਡਾਂ ਚੋਂ ਲੰਗਰ ਵਾਸਤੇ, ਚਾਹ ਵਾਸਤੇ ਦੁੱਧ ਲੈ ਕੇ ਆਉਂਦਾ। ਬੀਬੀਆਂ ਨੇ ਆਪ ਹੀ ਇਹ ਜਿਹੜਾ ਕੋਈ ਪੱਚੀ ਛੱਬੀ ਕੁਇੰਟਲ ਕਣਕ ਪਕਾਈ ਹੈ, ਇਹ ਪਕਾਉਣ ਦਾ ਕੰਮ ਕੀਤਾ। ਜਿਹੜੇ ਸਾਧਨ ਕੀਤੇ ਆ ਉਹ ਵੀ ਲੋਕਾਂ ਨੇ ਆਪ ਕੀਤੇ। ਸੋ ਵਿਸ਼ਾਲ ਆਗੂਆਂ ਦੀ ਟੀਮ ਜਿਹਦਾ ਇੱਕ ਲੰਬਾ ਪਿਛੋਕੜ ਹੈ, ਉਹਨਾਂ ਨੇ ਇਹ ਕੰਮ ਕੀਤਾ, ਲੋਕ ਜਾਗੇ ਹੈ ਤੇ ਜਾ ਕੇ ਉਹਨਾਂ ਨੇ ਆਪਣੇ ਸਾਰੇ ਸਾਧਨ ਜਿਹੜੇ ਉਹਨਾਂ ਨੂੰ ਅਮਲ 'ਚ ਲਿਆਂਦਾ।
ਤਾਂ ਕਰਕੇ ਇਹ ਵਿਸ਼ਾਲ ਇਕੱਠ ਤੇ ਉਹਨੂੰ ਸਾਂਭਣ ਦਾ, ਪਕਾਉਣ ਦਾ, ਖਵਾਉਣ ਦਾ ਤੇ ਇਹ ਡਿਸਪਲਿਨ ਆ ਜਿਹੜਾ, ਅਨੁਸ਼ਾਸਨ ਆ ਜਿਹੜਾ, ਇਹ ਵੀ ਸਾਰਾ ਕੁਝ ਇਸੇ ਕਰਕੇ ਨਜ਼ਰ ਮਿਲਦਾ।
ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਨੇ ਆਪਣੇ ਜਨਮ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ, ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕੀਤਾ, ਬਹੁਤ ਸਾਰੀਆਂ ਇਹਦੇ ਵਿੱਚ ਸਾਨੂੰ ਮੁਸ਼ਕਲਾਂ ਆਈਆਂ, ਪਰ ਬਾਕੀ ਦੋਨੇ ਸਹਿਯੋਗੀ ਜਥੇਬੰਦੀਆਂ ਤੇ ਬਾਈ ਜਗਰੂਪ ਦੀ ਸਹਿਯੋਗ ਅਗਵਾਈ ਸਦਕਾ ਅਸੀਂ ਸਾਰੀਆਂ ਔਕੜਾਂ ਨੂੰ ਉਹ ਦੂਰ ਕਰਦੇ ਹੋਏ ਨਵੀਆਂ ਮੰਜ਼ਿਲਾਂ ਨੂੰ ਉਹ ਸਰ ਕੀਤਾ। ਪਿੰਡਾਂ ਦੇ ਮਜ਼ਦੂਰਾਂ ਦੇ ਰੁਜ਼ਗਾਰ ਕਾਰਡ ਪ੍ਰਾਪਤ ਕਰਨ ਤੋਂ ਲੈ ਕੇ ਕੰਮ ਪ੍ਰਾਪਤ ਕਰਨ, ਫਿਰ ਪੈਸਿਆਂ 'ਚ ਬਣਦੇ ਅੜਿੱਕੇ ਦੂਰ ਕਰਕੇ ਉਹਨਾਂ ਨੂੰ ਬਣਦੀ ਮਿਹਨਤ ਪ੍ਰਾਪਤ ਕਰਨ ਤੱਕ ਆਪਾਂ ਲੱਖਾਂ ਜਿਹੜੀਆਂ ਉਹ ਪ੍ਰਾਪਤੀਆਂ ਕੀਤੀਆਂ।
ਪਿਛਲੇ ਪੰਦਰਾਂ ਵਰ੍ਹਿਆਂ ਤੋਂ ਵਿਦਿਆਰਥੀਆਂ, ਨੌਜਵਾਨਾਂ ਨੇ ਇੱਕ ਰੁਜ਼ਗਾਰ ਪ੍ਰਾਪਤੀ ਮੁਹਿੰਮ ਚਲਾਈ। ਉਸ ਰੁਜ਼ਗਾਰ ਪ੍ਰਾਪਤੀ ਮੁਹਿੰਮ ਦੀ ਇਹ ਸਫਲਤਾ ਰਹੀ ਕਿ ਨਰੇਗਾ ਦਾ ਇੱਕ ਕਾਨੂੰਨ ਬਣਿਆ, ਜਿਹੜਾ ਨਰੇਗਾ ਦੋ ਹਜ਼ਾਰ ਪੰਜ ਕਰਕੇ ਜਾਣਿਆ ਜਾਂਦਾ। ਦੇਸ਼ ਵਿੱਚ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਪੇਂਡੂ ਲੋਕਾਂ ਨੂੰ, ਮਜ਼ਦੂਰਾਂ, ਕਿਸਾਨਾਂ ਨੂੰ, ਜਿਹੜਾ ਵੀ ਚਾਹੁੰਦਾ ਉਹਨੂੰ ਸੌ ਦਿਨ ਕੰਮ ਲੈਣ ਦਾ ਹੱਕ ਮਿਲਿਆ। ਮਸ਼ੀਨਰੀ ਨੇ ਲੋਕਾਂ ਤੋਂ ਕੰਮ ਖੋਹ ਲਿਆ ਸੀ, ਕੰਮ ਕਿਤੇ ਮਿਲਦਾ ਨਹੀਂ ਸੀ। ਇਸ ਕਰਕੇ ਨਰੇਗਾ ਨੇ ਲੋਕਾਂ ਨੂੰ ਸੌ ਦਿਨ ਕੰਮ ਲੈਣ ਕੰਨੀ ਜਦੋਂ ਜਾਗਰੂਕ ਕੀਤਾ ਤੇ ਉਹਦਾ ਸਿੱਟਾ ਸਾਹਮਣੇ ਆਇਆ ਕਿ ਔਰਤਾਂ ਜਿਹੜੀਆਂ ਘਰ ਵਿੱਚ ਬੰਦ ਰਹਿੰਦੀਆਂ ਸੀ, ਉਹਨਾਂ ਨੇ ਨਰੇਗਾ ਦਾ ਕੰਮ ਕਰਨਾ, ਆਪਣੇ ਕਾਰਡ ਬਣਾਉਣੇ, ਇਹਦੇ ਬਾਰੇ ਉਹਨਾਂ ਨੂੰ ਜਾਣਕਾਰੀ ਹੋਈ। ਨਰੇਗਾ ਦੇ ਕੰਮ ਨੂੰ ਸਰਕਾਰਾਂ ਅਮਲ ਵਿੱਚ ਨਹੀਂ ਲਿਆ ਰਹੀਆਂ। ਇਸ ਕਰਕੇ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਨੇ, ਖਾਸ ਤੌਰ ਤੇ ਵਿਦਿਆਰਥੀਆਂ ਤੇ ਨੌਜਵਾਨਾਂ ਨੇ, ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਨੇ, ਸਰਬ ਭਾਰਤ ਨੌਜਵਾਨ ਸਭਾ ਦੇ ਜਿਹੜੇ ਕਾਰਕੁਨ ਹੈ, ਆਗੂ ਹੈ, ਉਹਨਾਂ ਨੇ ਔਰਤਾਂ ਨੂੰ ਪਿੰਡ-ਪਿੰਡ ਜਾ ਕੇ ਜਗਾਉਣ ਦਾ ਕੰਮ ਕੀਤਾ। ਤੇ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਸਾਡੇ ਦਿਹਾੜੀ ਦੇ ਪੈਸੇ ਘੱਟ ਦਿੱਤੇ ਜਾਂਦੇ ਹੈ, ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਹੈ, ਤਾਂ ਉਹਨਾਂ ਵਿੱਚ ਇੱਕ ਨਵੀਂ ਜਾਗਰਤੀ ਹੈ ਜਿਹੜੀ ਉਹ ਫੈਲੀ ਹੈ, ਜਿਸ ਕਰਕੇ ਉਹ ਜਾਣਨਾ ਚਾਹੁੰਦੀਆਂ ਕਿ ਸਾਡੇ ਹੱਕ ਕੀ ਹੈ। ਇਹੀ ਕਾਰਨ ਹੈ ਕਿ ਔਰਤਾਂ ਬਹੁਤ ਵੱਡੀ ਗਿਣਤੀ ਵਿੱਚ ਆਈਆਂ ਔਰ ਉਹਨਾਂ ਨੇ ਸਟੇਜ ਤੋਂ ਜੋ ਵੀ ਗੱਲਾਂ ਉਹਨਾਂ ਦੇ ਪੱਖ ਦੀਆਂ ਕੀਤੀਆਂ ਗਈਆਂ, ਉਹਨੂੰ ਗ੍ਰਹਿਣ ਕੀਤਾ, ਉਹਨੂੰ ਸਿੱਖਿਆ।
ਉਹਦਾ ਕਾਰਨ ਇਹ ਆ ਕਿ ਸਾਡੇ ਘਰਾਂ ਦੀ ਆਰਥਿਕ ਹਾਲਤ ਇੰਨੀ ਮਾੜੀ ਹੈ, ਇੱਕ ਜਣੇ ਦੀ ਕਮਾਈ ਦੇ ਨਾਲ ਘਰ ਨਹੀਂ ਚੱਲਦਾ। ਇਸ ਕਰਕੇ ਜਦੋਂ ਪਤਾ ਲੱਗਾ ਕਿ ਨਰੇਗਾ ਦੇ ਵਿੱਚ ਸੌ ਦਿਨ ਕੰਮ ਮਿਲਣ ਦੀ ਗੱਲ ਆ, ਦਿਹਾੜੀ ਵੀ ਔਰਤਾਂ ਨੂੰ ਮਰਦਾਂ ਦੇ ਬਰਾਬਰ ਦੇਣ ਦੀ ਗੱਲ ਆ, ਤਾਂ।
ਵੱਡੀ ਗਿਣਤੀ ਦੇ ਵਿੱਚ ਔਰਤਾਂ ਨੇ ਆ ਕੇ ਇੱਧਰ ਕੰਮ ਦੀ ਗੱਲ ਕੀਤੀ, ਉਹ ਕੰਮ ਮੰਗਦੀਆਂ। ਬਹੁਤ ਖੁਸ਼ੀ ਦੀ ਗੱਲ ਆ ਕਿ ਇਸ ਕਾਨੂੰਨ ਦੇ ਬਾਰੇ 'ਚ ਉਹਨਾਂ ਆਦਮੀ ਨਹੀਂ ਜਾਣ ਸਕੇ ਵੀ ਇਹ ਕਾਨੂੰਨ ਕੀ ਹੈ, ਇਹਦੇ 'ਚ ਕੰਮ ਕਿਵੇਂ ਮੰਗਣਾ ਹੈ, ਕਿਵੇਂ ਕਰਨਾ ਹੈ, ਜਿੰਨਾ ਵੱਡੀ ਗਿਣਤੀ ਦੇ ਵਿੱਚ ਔਰਤਾਂ ਨੇ ਇਸ ਨੂੰ ਸਮਝਿਆ। ਅਨਪੜ੍ਹ ਹੋਣ ਦੇ ਬਾਵਜੂਦ ਉਹ ਇਸ ਕਾਨੂੰਨ ਦੀਆਂ ਬਰੀਕੀਆਂ ਨੂੰ ਸਮਝਣ ਦੇ ਵਿੱਚ ਕਾਮਯਾਬ ਹੋ ਰਹੀਆਂ। ਪਿੰਡਾਂ ਦੇ ਵਿੱਚ ਜਿਹੜੀਆਂ ਵੀ ਔਰਤਾਂ ਅੱਗੇ ਲੱਗ ਕੇ ਲੜਾਈ ਲੜ ਰਹੀਆਂ, ਉਹ ਬਿਲਕੁਲ ਅਨਪੜ੍ਹ ਆ, ਪਰ ਬੜੀ ਖੁਸ਼ੀ ਦੀ ਗੱਲ ਆ ਕਿ ਉਹ ਵੱਡੇ ਵੱਡੇ ਅਫਸਰਾਂ ਨੂੰ ਵੀ ਭਾਜੜਾਂ ਪਾ ਦਿੰਦੀਆਂ।
ਜੇ ਔਰਤ ਨਾ ਹੋਵੇ, ਔਰਤ ਵੱਡੀ ਹੋ ਕੇ ਮਾਂ ਬਣਦੀ ਹੈ। ਜੇ ਮਾਂ ਬਣਦੀ ਹੈ ਤਾਂ ਜ਼ਿੰਦਗੀ ਚੱਲਦੀ ਹੈ। ਜੇ ਮਾਂ ਨਾ ਹੋਵੇ, ਬੱਚਾ ਨਾ ਜੰਮੇ ਤਾਂ ਜ਼ਿੰਦਗੀ ਮੁੱਕ ਜਾਂਦੀ ਹੈ। ਤੁਸੀਂ ਮਾਵਾਂ ਨੂੰ ਕਿਉਂ ਮਾੜਾ ਕਹਿੰਦੇ ਹੋ? ਇਹਨਾਂ ਮਾਵਾਂ ਦੀ ਬਦੌਲਤ ਆ ਕਿ ਅਸੀਂ ਇੱਥੇ ਆ। ਕੱਲ੍ਹ ਔਰਤਾਂ ਦਾ ਦਿਨ ਸੀ, ਅੱਠ ਮਾਰਚ। ਕਿੰਨੀਆਂ ਔਰਤਾਂ ਜਿਨ੍ਹਾਂ ਨੂੰ ਕੋਈ ਪਤਾ ਲੱਗਿਆ ਕਿ ਕੱਲ੍ਹ ਸਾਰੀ ਦੁਨੀਆ 'ਚ ਔਰਤਾਂ ਦੇ ਹੱਕਾਂ ਦਾ ਦਿਨ ਮਨਾਇਆ ਗਿਆ, ਪਰ ਸਾਡੀਆਂ ਔਰਤਾਂ ਆ ਜਿਹੜੀਆਂ ਨਰੇਗਾ ਕਰਕੇ ਹਜ਼ਾਰਾਂ ਹਜ਼ਾਰਾਂ ਇੱਥੇ ਬੈਠੀਆਂ, ਇਹਨਾਂ ਨਾਲ ਸਾਡੇ ਦੇਸ਼ ਦੀ ਹਕੂਮਤ ਕੀ ਕਰ ਰਹੀ ਹੈ? ਇੰਨਾ ਮਾੜਾ ਕਿ ਨਰੇਗਾ ਇੱਕ ਕਾਨੂੰਨ ਬਣਿਆ ਹੋਇਆ ਹੈ, ਕਾਨੂੰਨੀ ਹੱਕ ਹੈ, ਫਿਰ ਵੀ ਸਾਡੇ ਹੱਕ ਤੇ ਛਾਪਾ ਹੈ। ਕਿੰਨਾ ਛਾਪਾ ਹੈ? ਸਾਨੂੰ ਸੌ ਦਿਨ ਕੰਮ ਲੈਣ ਦਾ ਹੱਕ ਹੈ, ਪਹਿਲਾਂ ਸਾਨੂੰ ਸੌ ਦਿਨ ਕੰਮ ਨਹੀਂ ਦਿੰਦੇ, ਕਿਉਂਕਿ ਅਸੀਂ ਲਿਖ ਕੇ ਦਿੰਦੇ ਹਾਂ ਸਾਨੂੰ ਕੰਮ ਦਿਓ, ਇਹ ਟਾਲ ਮਟੋਲ ਕਰ ਦਿੰਦੇ ਆ। ਇਹਨਾਂ ਦੇ ਸਰਪੰਚ ਹੈਂਕੜਬਾਜ਼ੀ ਨਾਲ ਅਰਜ਼ੀਆਂ ਵਗਾ ਕੇ ਮਾਰਦੇ ਆ। ਅਸੀਂ ਲੜਦੇ ਆ, ਜਿੰਨੇ ਜਾਗ ਪਏ ਉਹਨਾਂ ਪਿੰਡਾਂ 'ਚ ਕੰਮ ਲਿਆ, ਉਹ ਜਾਗ ਪਏ ਪਿੰਡਾਂ 'ਚੋਂ ਜਾਂ ਜਿੱਥੇ ਨਵੀਂ ਚੇਤਨਾ ਗਈ ਉੱਥੋਂ ਤੁਸੀਂ ਅੱਜ ਆਏ ਹੋ। ਜਦੋਂ ਕੰਮ ਮਿਲ ਜਾਂਦਾ, ਯਾਦ ਰੱਖਿਓ, ਦੋ ਗੱਲਾਂ ਕਰਕੇ ਆਪਾਂ ਗਰੀਬ ਹੁੰਦੇ ਆ, ਤੀਜੀ ਕੋਈ ਵਜ੍ਹਾ ਨਹੀਂ, ਇਹਦੇ 'ਚ ਰੱਬ ਦਾ ਕੋਈ ਦਖਲ ਨਹੀਂ। ਕੀ ਗੱਲ ਹੈ? ਜਿਹਦੇ ਕੋਲੇ ਕੰਮ ਨਹੀਂ ਉਹਦੇ ਕੋਲੇ ਪੈਸੇ ਨਹੀਂ। ਦੂਜੀ ਉਦੋਂ ਮਾੜੀ ਹੈ, ਜੇ ਕਿਸੇ ਤੋਂ ਕੰਮ ਕਰਵਾ ਲਓ ਉਹਨੂੰ ਪੂਰੇ ਪੈਸੇ ਨਾ ਦਿਓ, ਉਹ ਉਦੋਂ ਵੀ ਮਾਰਿਆ ਜਾਂਦਾ, ਉਹ ਉਦੋਂ ਵੀ ਗਰੀਬ ਹੋ ਜਾਂਦਾ, ਕਿਉਂਕਿ ਠੱਗ ਟੁੱਟ ਵੀ ਗਿਆ, ਕੱਪੜੇ ਵੀ ਧੋਣੇ ਆ, ਖੁਰਾਕ ਵੀ ਖਾਣੀ ਹੈ, ਉਹ ਪੈਸੇ ਵੀ ਪੂਰੇ ਨਹੀਂ ਮਿਲਦੇ। ਅਸੀਂ ਤਾਂ ਗਰੀਬ ਹਾਂ। ਅੱਜ ਸਾਡਾ ਛਿਆਹਠ ਸੌ ਰੁਪਈਆ ਹਰ ਸਾਲ ਦਾ ਹੱਕ ਮਾਰਨ, ਕੀ ਉਹ ਸਾਡੀ ਵੋਟ ਦੇ ਹੱਕਦਾਰ ਹੋ ਸਕਦੇ ਆ?
ਤੁਸੀਂ ਜਵਾਬ ਦਿਓ, ਨਹੀਂ ਹੋ ਸਕਦੇ। ਉਹ ਦੇਸ਼ 'ਚ ਕਹਿੰਦੇ ਆ ਨਰੇਗਾ ਦੀ ਲੋੜ ਹੀ ਕੋਈ ਨਹੀਂ। ਕਿਉਂ ਕਹਿੰਦੇ ਆ? ਆਂਹਦੇ ਜੇ ਨਰੇਗਾ ਹਟ ਜਾਏ ਤੇ ਫੈਕਟਰੀਆਂ ਵੱਧ ਲੱਗਣਗੀਆਂ। ਕਿਉਂ? ਆਂਹਦੇ ਆ ਭੁੱਖੇ ਮਰਦੇ ਫੈਕਟਰੀਆਂ 'ਚ, ਸਸਤੇ ਮਜ਼ਦੂਰ ਸਿਆਉਣਗੇ, ਦੁਨੀਆ ਦਾ ਸਰਮਾਏਦਾਰ ਸਾਡੇ ਮੁਲਕ ਵਿੱਚ ਆ ਕੇ ਫੈਕਟਰੀਆਂ ਲਾਊਗਾ। ਫਿੱਟ ਲਾਹਨਤ ਇਹੋ ਜਿਹੀਆਂ ਫੈਕਟਰੀਆਂ ਤੇ ਜਿਹੜੀਆਂ ਸਾਡੀ ਦਿਹਾੜੀ ਤੇ ਲੱਤ ਮਾਰ ਕੇ ਵਿਕਾਸ ਦਾ ਨਾਂ ਕਰਦੀਆਂ ਹਨ। ਉਹ ਸਾਨੂੰ ਪਰਵਾਹ ਨਹੀਂ, ਸਾਨੂੰ ਨਰੇਗਾ ਤੇ ਸਾਡੇ ਕਿਰਤ ਦੇ ਹੱਕ ਆ ਜਿਹੜੇ, ਉਹਨਾਂ ਦੀ ਬਦੌਲਤ ਅੱਗੇ ਵਧਣ ਦਾ ਰਾਹ ਅਖਤਿਆਰ ਕਰਨਾ ਪਏਗਾ। ਉਹ ਸ਼ਹਿਰਾਂ 'ਚ ਵੀ ਲਾਗੂ ਕੀਤਾ ਜਾਏ ਤਾਂ ਕਿ ਸਾਡੀ ਤਾਕਤ ਆ ਜਿਹੜੀ ਉਹ ਦੁੱਗਣੀ ਬਣੇ। ਹੱਕ ਪ੍ਰਾਪਤੀ ਰੈਲੀ ਜਿੰਦਾਬਾਦ, ਹੱਕ ਪ੍ਰਾਪਤੀ ਰੈਲੀ ਜਿੰਦਾਬਾਦ, ਹੱਕ ਪ੍ਰਾਪਤੀ ਰੈਲੀ ਜਿੰਦਾਬਾਦ। ਆਪਾਂ ਮਤਾ ਪਕਾਉਂਦੇ ਆ, ਅਸੀਂ ਸੰਗਰਾਮ ਜਾਰੀ ਕਰਾਂਗੇ, ਅਸੀਂ ਦੇਸ਼ ਦੀ ਪਾਰਲੀਮੈਂਟ ਤੱਕ ਜਾਵਾਂਗੇ, ਅਸੀਂ ਅਦਾਲਤਾਂ ਤੱਕ ਜਾਵਾਂਗੇ, ਆਪਦਾ ਬਕਾਇਆ ਹਾਸਲ ਕਰਨ ਦੀ ਲੜਾਈ ਅੱਗੇ ਲੈ ਕੇ ਤੁਰਾਂਗੇ। ਉਹਨਾਂ ਨੂੰ ਜਿਹੜੇ ਤੁਹਾਡੇ ਤੋਂ ਪੁੱਛਣ ਕਿ ਕੀ ਝੋਲੀ ਭਰ ਲਿਆ ਹੈ? ਹਾਂ, ਜਿਵੇਂ ਕਿਸਾਨ ਬੀਜਦਾ ਖੇਤਾਂ 'ਚ ਫਿਰ ਫਸਲ ਉੱਗਦੀ ਹੈ, ਅੱਜ ਅਸੀਂ ਬੀਜਣ ਆਏ ਆ, ਕੱਲ੍ਹ ਫਸਲ ਸਾਨੂੰ ਮਿਲੇਗੀ ਮਿਲੇਗੀ, ਕੋਈ ਰੋਕ ਨਹੀਂ ਸਕਦਾ। ਆਵਾਜ਼ ਦਿਓ, ਆਵਾਜ਼ ਦਿਓ। ਜਦੋਂ ਜਵਾਨੀ ਨੂੰ ਕੰਮ ਮਿਲਣਾ ਬੰਦ ਹੋਇਆ, ਮਸ਼ੀਨਰੀ ਨੇ ਕੰਮ ਖੋਹ ਲਿਆ, ਸਾਡੇ ਨੌਜਵਾਨ ਕੰਮ ਲਈ ਮਾਰੇ ਮਾਰੇ ਫਿਰਦੇ ਆ। ਸਿੱਟੇ ਵਜੋਂ ਜਦੋਂ ਉਹਨਾਂ ਨੂੰ ਕੰਮ ਨਹੀਂ ਮਿਲਦਾ ਤੇ ਉਹਨਾਂ ਕੋਲੇ ਕੋਈ ਪੈਸਾ ਨਹੀਂ ਹੁੰਦਾ। ਜਦੋਂ ਪੈਸਾ ਨਹੀਂ ਹੁੰਦਾ ਤੇ ਉਹਨਾਂ ਦੀਆਂ ਲੋੜਾਂ ਦੀਆਂ ਪੂਰਤੀਆਂ ਨਹੀਂ ਹੋ ਸਕਦੀਆਂ। ਫਿਰ ਉਹਨਾਂ 'ਚ ਨਿਰਾਸ਼ਾ ਫੈਲਦੀ ਹੈ, ਉਹ ਨਸ਼ਿਆਂ ਕੰਨੀ ਜਾਂਦੇ ਹੈ, ਗਲਤ ਕੰਮਾਂ ਕੰਨੀ ਜਾਂਦੇ ਹੈ। ਹਾਕਮ ਧਿਰਾਂ, ਰਾਜ ਕਰਦੀਆਂ ਧਿਰਾਂ ਜਾਂ ਜਿਹੜੇ ਗਲਤ ਲੋਕ ਹੈ, ਉਹ ਇਹਨਾਂ ਨੂੰ ਸਸਤੇ ਭਾੜੇ ਦੇ ਗੁੰਡੇ ਬਣਾਉਣ ਤੱਕ ਇਸਤੇਮਾਲ ਕਰਦੇ ਹੈ। ਇਸ ਹਾਲਤ ਵਿੱਚ ਪੰਦਰਾਂ ਵਰ੍ਹੇ ਪਹਿਲਾਂ ਇੱਕ ਨਾਅਰਾ ਬੁਲੰਦ ਕੀਤਾ ਸੀ, ਕਿਉਂਕਿ ਨਿਰਾਸ਼ਾ ਚੋਂ ਨੌਜਵਾਨ ਮੁੰਡੇ ਕੁੜੀਆਂ ਖੁਦਕੁਸ਼ੀਆਂ ਕਰਨ ਕੰਨੀ ਪ੍ਰੇਰਿਤ ਕੀਤੇ ਜਾ ਰਹੇ ਸੀ ਕਿ ਖੁਦਕੁਸ਼ੀ ਹੀ ਸ਼ਾਇਦ ਹੁਣ ਰਾਹ ਰਹਿ ਗਿਆ। ਤਾਂ ਇਹ ਨਾਅਰਾ ਕਿ ਖੁਦਕੁਸ਼ੀ ਨਹੀਂ, ਪ੍ਰਾਪਤੀ ਦੇ ਰਾਹ ਪੈ ਵੇ ਲੋਕਾ, ਇਸ ਨਾਅਰੇ ਨੂੰ ਇਸ਼ਤਿਹਾਰ ਕੱਢ ਕੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਤੇ ਸਰਬ ਭਾਰਤ ਨੌਜਵਾਨ ਸਭਾ ਨੇ ਇੱਕ ਚੈਲੰਜ ਦੇ ਤੌਰ ਤੇ ਲਿਆ ਸੀ। ਫਿਰ ਨਛੱਤਰ ਭਵਨ ਮੋਗਾ ਵਿਖੇ, ਟ੍ਰੇਨਿੰਗ ਕੈਂਪ, ਬੋਲਣਾ ਸਿੱਖਿਆ। ਫਿਰ ਮੈਂ ਇਹ ਕਹਿ ਸਕਦਾ ਕਿ ਇਹ ਚੇਤਨਾ ਜਿਹੜੀ ਇਸ ਗੱਲ ਲਈ ਸੀ ਕਿ ਹਰ ਮੁੰਡਾ ਕੁੜੀ ਜਿਹੜਾ ਅਠਾਰਾਂ ਸਾਲ ਦਾ ਹੋ ਗਿਆ, ਜੋ ਚਾਹੁੰਦਾ ਕਿ ਮੈਨੂੰ ਕੰਮ ਮਿਲੇ, ਉਹਨੂੰ ਕੰਮ ਦਿੱਤਾ ਜਾਏ। ਇਸ ਕੰਮ ਲਈ ਸਤਾਰਾਂ ਸਾਲ ਦੀ ਉਮਰ ਵਿੱਚ ਉਹਦਾ ਨਾਂ ਰੁਜ਼ਗਾਰ ਦਫ਼ਤਰਾਂ ਵਿੱਚ ਦਰਜ ਕੀਤਾ ਜਾਏ। ਜਦੋਂ ਇੱਕ ਸਾਲ ਬੀਤ ਜਾਏ, ਜੇ ਸਰਕਾਰ ਉਹਨੂੰ ਕੰਮ ਦੇਣ ਵਿੱਚ ਫੇਲ ਹੈ, ਤਾਂ ਫਿਰ ਉਹਨੂੰ ਜਿੰਦਾ ਰਹਿਣ ਲਈ ਘੱਟੋ ਘੱਟ ਉਜਰਤ ਦੇ ਕਾਨੂੰਨ ਅਨੁਸਾਰ ਕੰਮ ਇੰਤਜ਼ਾਰ ਭੱਤਾ ਦਿੱਤਾ ਜਾਏ। ਹੋਰ ਵੀ ਸੀ ਚਾਰ ਮੰਗਾਂ, ਵਿੱਦਿਆ ਨਾਲ ਜਾਂ ਮਨੁੱਖਾ ਸ਼ਕਤੀ ਦੀ ਮੁਕੰਮਲ ਯੋਜਨਾਬੰਦੀ ਨਾਲ ਜਾਂ ਕਹਿ ਲਈਏ ਖੇਡਾਂ ਨਾਲ ਸੰਬੰਧਿਤ ਜਾਂ ਇਲਾਜ ਨਾਲ ਸੰਬੰਧਿਤ। ਇਸ ਗੱਲ ਨੂੰ ਫੈਲਾਉਣ ਲਈ ਇੱਕ ਕੈਂਟਰ ਤਿਆਰ ਕਰਕੇ ਸਾਰੇ ਪੰਜਾਬ ਵਿੱਚ ਤੋਰਿਆ ਗਿਆ। ਮੈਂ ਕਹਿ ਸਕਦਾ ਪਿਰਥੀਪਾਲ ਸਿੰਘ ਮਾੜੀ ਮੇਘਾ, ਕਸ਼ਮੀਰ ਸਿੰਘ ਗਦਾਈਆ, ਪਵਨਪ੍ਰੀਤ ਜੀ ਜਾਂ Kuldeep ਸਿੰਘ Bhola, ਆ ਬੀਬਾ ਨਰਿੰਦਰ ਸੋਹਲ ਹਰੀ, ਹੰਸਰਾਜ ਗੋਲਡਨ ਹਰੀ, ਮੈਂ ਦਰਜਨਾਂ ਉਹ ਲੜਕੇ ਲੜਕੀਆਂ ਦਾ ਨਾਂ ਲੈ ਸਕਦਾ ਜਿਨ੍ਹਾਂ ਨੇ ਇਸ ਲਹਿਰ ਨੂੰ ਫੈਲਾਉਣ ਵਾਸਤੇ ਇੱਕ ਕੈਂਟਰ ਰਾਹੀਂ ਕੋਈ ਲਗਭਗ ਪੌਣੇ ਛੇ ਹਜ਼ਾਰ ਪਿੰਡਾਂ ਵਿੱਚ ਜਲਸੇ ਕੀਤੇ ਨੌ ਮਹੀਨਿਆਂ ਵਿੱਚ, ਤੇ ਫਿਰ ਅੰਮ੍ਰਿਤਸਰ ਵਿਖੇ ਕਰਤਾਰ ਸਿੰਘ ਸਰਾਭਾ ਦੇ ਸ਼ਹੀਦੀ ਦਿਨ ਨੂੰ ਸਮਰਪਿਤ ਇੱਕ ਵੱਡਾ ਇਕੱਠ ਕੀਤਾ ਸੀ। ਭਗਤ ਸਿੰਘ ਦਾ ਨੱਬੇ ਸਾਲਾ ਜਨਮ ਦਿਨ ਉੱਨੀ ਸੌ ਸਤਾਨਵੇਂ 'ਚ ਸੀ। ਇਸ ਗੱਲ ਨੂੰ ਮਹਿਸੂਸ ਕਰਦਿਆਂ ਕਿ ਕੀ ਭਗਤ ਸਿੰਘ ਦੀ ਜਨਮ ਸ਼ਤਾਬਦੀ ਜਿਵੇਂ ਕਰਤਾਰ ਸਿੰਘ ਸਰਾਭਾ ਦੀ ਜਨਮ ਸ਼ਤਾਬਦੀ ਟੱਪ ਗਈ ਹੈ, ਉਵੇਂ ਬਿਨਾਂ ਮਨਾਇਆ ਟੱਪ ਜਾਏਗੀ, ਤਾਂ ਨੱਬੇ ਸਾਲਾ ਜਨਮ ਦਿਨ ਤੋਂ ਇੱਕ ਵੱਡਾ ਪ੍ਰੋਗਰਾਮ ਤੈਅ ਕਰਕੇ ਦੇਸ਼ ਭਗਤ ਯਾਦਗਾਰ ਹਾਲ ਤੋਂ ਅੱਗੇ ਤੁਰੇ ਸਾਂ। ਇਹਦਾ ਹਰ ਸਾਲ ਇਕੱਠ ਕਰਦੇ ਸਾਂ। ਭਗਤ ਸਿੰਘ ਦੀ ਜਨਮ ਸ਼ਤਾਬਦੀ ਜਿਹੜੀ ਦੋ ਹਜ਼ਾਰ ਸੱਤ ਚ ਮਨਾਈ ਗਈ, ਇਹ ਉੱਥੋਂ ਤੱਕ ਲੈ ਕੇ ਆਉਣ ਦਾ ਕੰਮ ਇਸੇ ਹੀ ਨੌਜਵਾਨ ਟੀਮ ਨੇ ਜਿਹੜਾ ਉਹ ਕੀਤਾ ਸੀ।
ਇਹ ਆਪਾਂ ਭਗਤ ਸਿੰਘ ਦੇ ਜਨਮ ਦਿਨ ਨੂੰ ਅਠਾਈ ਸਤੰਬਰ ਨੂੰ ਹਰ ਸਾਲ ਜਦੋਂ ਤੱਕ ਨਵੀਆਂ ਪੀੜ੍ਹੀਆਂ ਦੋ ਦੂਜੀ ਸ਼ਤਾਬਦੀ 'ਚ ਪਹੁੰਚਣਗੀਆਂ, ਉਦੋਂ ਤੱਕ ਲਾਗੂ ਕਰਦੇ ਹਾਂ। ਦੇਸ਼ ਵਿੱਚ ਇਹਨੂੰ ਤਿਉਹਾਰ ਬਣਾਉਣਾ ਹਰ ਅਠਾਈ ਸਤੰਬਰ ਨੂੰ। ਇਹੀ ਸਾਡਾ ਭਗਤ ਸਿੰਘ ਦੇ ਸੁਪਨਿਆਂ ਦਾ ਦੇਸ਼ ਬਣਾਉਣ ਦਾ ਤਹੱਈਆ ਹੋਏਗਾ, ਇਹੀ ਸਾਮਰਾਜ ਨੂੰ ਲਲਕਾਰ ਹੋਏਗੀ। ਮੈਂ ਵਾਅਦਾ ਮੰਨਦਾ, ਆਓ ਤਿਉਹਾਰ ਬਣਾਉਣ ਦਾ ਇੱਕ ਵਾਰੀ ਫੇਰ ਜੈਕਾਰਾ ਛੱਡ ਕੇ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਧੰਨਵਾਦ। All India.
ਸਟੂਡੈਂਟ ਫੈਡਰੇਸ਼ਨ ਨੇ ਇਸੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਪੰਜਾਬ ਦੀਆਂ ਇਤਿਹਾਸਕ ਥਾਵਾਂ ਤੋਂ, ਸ਼ਹੀਦਾਂ ਦੀਆਂ ਥਾਵਾਂ ਤੋਂ ਜਥੇ ਤੋਰ ਕੇ ਪੰਜਾਬ ਦੇ ਨੌਜਵਾਨਾਂ ਨੂੰ ਚੇਤਨ ਕਰਨ ਦਾ ਯਤਨ ਕੀਤਾ। ਇਸ ਕਾਫਲੇ ਨੂੰ ਵੱਡਾ ਕਰਨਾ, ਅਸੀਂ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਅਸੀਂ ਭਗਤ ਸਿੰਘ ਦੀ ਵਿਚਾਰਧਾਰਾ ਲਗਾਉਣ ਦੇ ਲਈ, ਉਹਦੀਆਂ ਲਿਖਤਾਂ ਨੂੰ ਲਗਾਉਣ ਦੇ ਲਈ ਯੂਨੀਵਰਸਿਟੀਆਂ ਤੇ ਕਾਲਜਾਂ ਨੂੰ ਜਗਾਉਣਾ ਹੈ, ਉਹਨਾਂ ਸਕੂਲਾਂ ਨੂੰ ਜਗਾਉਣਾ ਹੈ, ਉਹਨਾਂ ਖੇਤਾਂ ਨੂੰ ਜਗਾਉਣਾ ਹੈ, ਜਿਨ੍ਹਾਂ ਖੇਤਾਂ 'ਚ ਜਿਨ੍ਹਾਂ ਖੇਤਾਂ 'ਚ ਖੜੇ ਦਰਖਤਾਂ ਨਾਲ ਕਿਸਾਨ ਖੁਦਕਸ਼ੀਆਂ ਕਰ ਰਹੇ ਨੇ, ਉਹਨਾਂ ਖੇਤਾਂ 'ਚ ਜਾ ਕੇ ਦੱਸਣਾ ਹੈ, ਖੁਦਕਸ਼ੀਆਂ ਕਿਸੇ ਸਮੱਸਿਆ ਦਾ ਹੱਲ ਨਹੀਂ। ਆਓ ਉਹਨਾਂ ਸਮੱਸਿਆਵਾਂ ਦੇ ਲਈ ਸਿਰ ਜੋੜ ਕੇ ਬੈਠੀਏ।
ਨਰੇਗਾ ਦੀਆਂ ਇਸ ਸਮੇਂ ਦੋ ਤਿੰਨ ਬਹੁਤ ਮਹੱਤਵਪੂਰਨ ਪੱਖ ਹੈ, ਗੱਲਾਂ। ਪਹਿਲੀ ਗੱਲ ਤਾਂ ਇਹ ਹੈ ਕਿ ਨਰੇਗਾ ਨੂੰ ਪਾਰਦਰਸ਼ੀ ਢੰਗ ਨਾਲ ਲਾਗੂ ਕਰਨਾ ਚਾਹੀਦਾ। ਇਹਦੀ ਪਾਰਦਰਸ਼ਤਾ ਦੇ ਨਾਲ ਨਾਲ ਕੰਮ ਦਿਨਾਂ ਦੀ ਗਿਣਤੀ ਵਧਾਉਣੀ ਚਾਹੀਦੀ ਹੈ। ਇਹ ਦੋ ਸੌ ਦਿਨ ਸਾਲਾਨਾ ਹੋਣਾ ਚਾਹੀਦਾ। ਕੰਮ ਦੀ ਦਿਹਾੜੀ ਦਾ ਜਿਹੜਾ ਰੇਟ ਹੈ ਉਹ ਪਿੱਛੇ ਘੱਟ ਦਿੱਤਾ ਪੰਜਾਬ ਦੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਬੇਇਨਸਾਫੀ ਕੀਤੀ ਹੈ। ਪੰਜਾਬ ਵਿੱਚ ਛਿਆਹਠ ਰੁਪਏ ਤੈਅਸ਼ੁਦਾ ਦਿਹਾੜੀ ਤੋਂ ਘੱਟ ਦਿੱਤੇ ਗਏ। ਹੁਣ ਵੀ ਜਿਹੜਾ ਇੱਕ ਅਪ੍ਰੈਲ ਤੋਂ ਐਲਾਨ ਕੀਤਾ ਦੋ ਸੌ ਰੁਪਏ ਪ੍ਰਤੀ ਦਿਨ ਦਿਹਾੜੀ ਦਾ ਰੇਟ, ਇਹਦੇ ਵਿੱਚ ਵੀ ਛਿਆਹਠ ਰੁਪਏ ਦਾ ਘਾਟਾ ਹੈ। ਇੱਕ ਤਾਂ ਇਹ ਮੁਆਵਜ਼ੇ ਸਮੇਤ ਉਹਨਾਂ ਨੂੰ ਇਹ ਘਾਟਾ ਜਿਹੜਾ ਬਕਾਇਆ ਇਹ ਮਿਲਣਾ ਚਾਹੀਦਾ। ਦੋ ਨਵੇਂ ਮੁੱਦੇ ਇਹਦੇ ਵਿੱਚ ਸ਼ਾਮਲ ਕਰਨੇ ਤੇ ਕਰਵਾਉਣੇ ਸਾਡਾ ਉਦਮ ਰਹਿਣਾ ਚਾਹੀਦਾ ਹੈ। ਪਹਿਲਾ ਇਹ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਕੋਲੇ ਆਪਣੇ ਘਰ ਨਹੀਂ, ਉਹਨਾਂ ਨੂੰ ਘਰ ਦੇਣ ਵਾਸਤੇ ਨਰੇਗਾ ਦੇ ਕੰਮ ਦੇ ਘੇਰੇ ਵਿੱਚ ਲਿਆਉਣਾ ਚਾਹੀਦਾ ਹੈ ਕਿ ਉਹ ਨਰੇਗਾ ਦਾ ਕੰਮ ਕਰਦਿਆਂ ਆਪਣੇ ਲਈ ਆਪਣਾ ਘਰ ਉਸਾਰ ਸਕਣ। ਦੂਸਰਾ ਇਹ ਹੈ ਕਿ ਛੋਟੀ ਭੂਮੀ ਵਾਲਾ ਕਿਸਾਨ ਉਹ ਆਪਦੀ ਆਮਦਨ ਕਿਵੇਂ ਵਧਾਵੇ। ਜਿਹੜੇ ਅਨੁਸੂਚਿਤ ਜਾਤੀ ਹੈ, ਉਹ ਜ਼ਮੀਨ ਤੇ ਆਪਦੀ ਤੇ ਕੰਮ ਕਰ ਸਕਦੇ ਹੈ, ਉਹਦੇ ਸੁਧਾਰ ਲਈ, ਹੋਰਨਾਂ ਚੀਜ਼ਾਂ ਲਈ। ਇਹ ਸਾਰਿਆਂ ਲਈ ਛੇ ਏਕੜ ਤੋਂ ਘੱਟ ਜ਼ਮੀਨ ਦਾ ਮਾਲਕ ਹੈ ਜਿਹੜਾ, ਉਹਨੂੰ ਨਰੇਗਾ ਦੇ ਘੇਰੇ 'ਚ ਲਿਆ ਕੇ ਨਰੇਗਾ ਦਾ ਕੰਮ ਉਹ ਆਪਣੇ ਖੇਤ ਵਿੱਚ ਕਰ ਸਕਦਾ ਹੋਵੇ, ਇਸ ਗੱਲ ਨੂੰ ਵੀ ਪ੍ਰਵਾਨਗੀ ਹੈ ਜਿਹੜੀ ਉਹ ਹਾਸਲ ਹੋਣੀ ਚਾਹੀਦੀ ਹੈ। ਇਹ ਹੋਣ ਨਾਲ ਜਿੱਥੇ ਅਣਸਿੱਖਿਅਤ ਕਾਮਿਆਂ ਨੂੰ ਕੰਮ ਦਿੰਦੇ ਆ, ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਕਰਨ ਦੀ ਗੱਲ ਹੋਏਗੀ ਤੇ ਕਿਸਾਨਾਂ ਨੂੰ ਵੀ ਇੱਕ ਵੱਡੀ ਰਾਹਤ ਮਿਲੇਗੀ। ਇਸ ਲਈ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਹੋਰਨਾਂ ਲੋਕਾਂ ਨੂੰ ਨਾਲ ਲੈਂਦਿਆਂ ਇਹ ਕੰਮ ਸਿਰੇ ਲਾਉਣਾ ਚਾਹੇਗੀ। ਇਸ ਤੋਂ ਬਗੈਰ ਸਾਡੀ ਆਮਦਨ ਵਧਾਉਣ ਦਾ ਹੋਰ ਕੋਈ ਜਰੀਆ ਨਹੀਂ। ਮੈਂ ਇਹ ਕਹਿ ਸਕਦਾ, ਉਸ ਤੋਂ ਪਿੱਛੋਂ ਵਰਦੀਆਂ ਪਾ ਕੇ ਮਾਰਚ ਕਰਨ ਦਾ ਕੰਮ ਹੈ ਜਿਹੜਾ ਕੀਤਾ, ਨਰੇਗਾ ਨੂੰ ਜਗਾਉਣ ਦਾ ਕੰਮ ਕੀਤਾ ਕਿ ਇਹ ਚੋਣਾਂ ਦੇ ਦਿਨ ਹੈ। ਇਹ ਸੱਚਮੁੱਚ ਸਾਡਾ ਦੇਸ਼ ਹੈ ਜਿਹੜਾ, ਇਹ ਨੌਜਵਾਨਾਂ ਦਾ ਦੇਸ਼ ਹੈ। ਇਸ ਵੇਲੇ ਇਕਿਆਸੀ ਕਰੋੜ ਲੋਕ ਹੈ ਜਿਹੜੇ, ਉਹਨਾਂ ਦੀ ਵੋਟ ਬਣੀ ਹੋਈ ਆ, ਉਹ ਆਪਣੀ ਵੋਟ ਪਾਉਣਗੇ। ਜਿਹੜੇ ਪਹਿਲੀ ਵਾਰੀ ਵੋਟ ਪਾਉਣਗੇ, ਪਿਛਲੇ ਪੰਜ ਸਾਲ ਜਿਹੜੀ ਚੋਣ ਹੋਈ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ ਜਵਾਨੀ ਚੜ੍ਹੇ ਹੈ, ਉਹਨਾਂ ਦੀ ਗਿਣਤੀ ਦਸ ਕਰੋੜ ਹੈ। ਦਸ ਕਰੋੜ ਇਸ ਤੋਂ ਪਹਿਲੇ ਹੈ ਜਿਨ੍ਹਾਂ ਨੇ ਇਹ ਅਠਾਰਾਂ ਤੋਂ ਤੇਈ ਹੈ, ਜਿਹੜੇ ਤੇਈ ਤੋਂ ਅਠਾਈ ਸਾਲ ਵਾਲੇ। ਜੇ ਇਹ ਵੀਹ ਕਰੋੜ ਨੌਜਵਾਨ ਮੁੰਡੇ ਕੁੜੀਆਂ ਦੇ ਭਵਿੱਖ ਤੇ ਝਾਤੀ ਮਾਰੀਏ ਤਾਂ ਇਹਨਾਂ ਨੂੰ ਕੰਮ ਤੋਂ ਜਵਾਬ ਹੈ, ਇਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਇਹਨਾਂ ਦਾ ਭਵਿੱਖ ਹਨੇਰੇ ਵਿੱਚ ਹੈ। ਤੇ ਇਸ ਵੇਲੇ ਦੇਸ਼ ਦੀ ਅੱਧੇ ਵੋਟਰ ਹੈ ਜਿਹੜੇ, ਉਹ ਚਾਲੀ ਸਾਲ ਦੀ ਉਮਰ ਤੋਂ ਘੱਟ ਹੈ। ਬਾਵਜੂਦ ਇੰਨੀ ਵੱਡੀ ਫੋਰਸ ਦੇ ਉਹਨਾਂ ਅੱਗੇ ਕੋਈ ਭਵਿੱਖ ਨਾ ਹੋਣ ਕਰਕੇ ਉਹ ਮਾਰੇ ਮਾਰੇ ਫਿਰਦੇ ਹੈ। ਦੇਸ਼ ਦੇ ਹਾਕਮ ਹੈ ਜਿਹੜੇ, ਉਹ ਇਹਨਾਂ ਨੂੰ ਵਰਤਣ ਦਾ ਕੰਮ ਕਰਦੇ ਹੈ। ਇਸ ਵੇਰੀ ਇਹ ਮੁੱਖ ਮੁੱਦਾ ਹੈ ਜਿਹੜਾ ਚੋਣਾਂ ਦਾ, ਅਸੀਂ ਇਹ ਬਣਾਉਣਾ ਚਾਹੁੰਦੇ ਹਾਂ। ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵਾਲੇ, ਸਰਵ ਭਾਰਤ ਨੌਜਵਾਨ ਸਭਾ ਵਾਲੇ ਜਾਂ ਨਰੇਗਾ ਦੇ ਕਾਮੇ, ਜਿਹੜਾ ਇਹ ਵਿਸ਼ਾਲ ਇਕੱਠ ਜੁੜਿਆ, ਇਹ ਪੂਰੇ ਦੇਸ਼ ਵਿੱਚ ਭਗਤ ਸਿੰਘ ਦੇ ਨਾਂ ਤੇ ਭਗਤ ਸਿੰਘ ਰੁਜ਼ਗਾਰ ਗਰੰਟੀ ਐਕਟ ਬਣੇ। ਇਸ ਲਈ ਆਪਣੀ ਮੁਹਿੰਮ ਹੈ ਜਿਹੜਾ ਉਹਨੂੰ ਸ਼ੁਰੂ ਕੀਤਾ। ਇਹਨਾਂ ਚੋਣਾਂ 'ਚ ਇਸ ਗੱਲ ਤੇ ਲਿਜਾਣਾ ਚਾਹੁੰਦੇ ਹਾਂ ਔਰ ਇਹ ਕਿ ਹਰ ਮੁੰਡੇ ਕੁੜੀ ਨੂੰ, ਹਰ ਨੌਜਵਾਨ ਨੂੰ ਜਿਹਦੀ ਵੋਟ ਹੈ, ਇਸ ਪ੍ਰਬੰਧ ਨੇ ਰੁਜ਼ਗਾਰ ਦੇਣਾ। ਇਹ ਰੁਜ਼ਗਾਰ ਤਦ ਦਿੱਤਾ ਜਾ ਸਕਦਾ ਹੈ ਕਿ ਜੇ ਇੱਕ ਯੋਜਨਾ ਬਣੇ ਜਿਹੜਾ ਐਕਟ ਦੇ ਮੁਤਾਬਕ ਹੈ ਕਿ ਹਰ ਇੱਕ ਨੂੰ ਉਹਦੀ ਯੋਗਤਾ ਮੁਤਾਬਕ ਕੰਮ ਮਿਲੇ। ਜੇ ਉਹਦੀ ਯੋਗਤਾ ਮੁਤਾਬਕ ਕੰਮ ਨਹੀਂ ਹੈ ਤੇ ਜਿੰਨੀ ਉਹਦੀ ਸਿੱਖਿਆ ਸਿੱਖਿਆ ਤਾਂ ਉਹ ਉਹਦੇ ਮੁਤਾਬਕ ਉਹਨੂੰ ਕੰਮ ਇੰਤਜ਼ਾਰ ਭੱਤਾ ਮਿਲੇ। ਇਸ ਐਕਟ ਦੇ ਪੂਰੇ ਵਿਸਥਾਰ ਨੂੰ ਲੈ ਕੇ ਲੋਕਾਂ ਦੇ ਅੱਗੇ ਏਜੰਡੇ ਦੇ ਤੌਰ ਤੇ ਰਾਜਨੀਤਿਕ ਪਾਰਟੀਆਂ ਦੇ ਏਜੰਡੇ ਅੱਗੇ ਇਹ ਰੱਖਣ ਦਾ ਮਕਸਦ ਹੈ।
ਕਤਰਾ ਕਤਰਾ ਰਹਿ ਕੇ ਵੀ ਸਰਨਾ ਨਹੀਂ ਹੈ, ਸਰਨਾ ਨਹੀਂ। ਕਤਰਾ ਕਤਰਾ ਰਹਿ ਕੇ ਵੀ ਸਰਨਾ ਨਹੀਂ ਹੈ, ਸਰਨਾ ਨਹੀਂ। ਜੀਣਾ ਹੈ ਸਰ ਉਠਾ ਕੇ ਮਰਨਾ ਨਹੀਂ ਹੈ, ਮਰਨਾ ਨਹੀਂ ਹੈ, ਮਰਨਾ ਨਹੀਂ ਹੈ, ਮਰਨਾ ਨਹੀਂ। ਕਤਰਾ ਕਤਰਾ ਮਿਲ ਸਮੁੰਦਰ ਬਣ ਰਿਹਾ ਹੈ, ਬਣ ਕੇ ਰਾਹਾਂ ਦਾ ਪਾਂਧੀ ਉਹ ਮੰਜ਼ਿਲ ਨੂੰ ਸਰ ਕਰ ਰਿਹਾ ਹੈ। ਉਹ ਦੇਖ ਮੇਰੇ ਯਾਰ ਹਨੇਰਾ ਮਰ ਰਿਹਾ ਹੈ, ਹਨੇਰਾ ਮਰ ਰਿਹਾ ਹੈ, ਹਨੇਰਾ ਮਰ ਰਿਹਾ ਹੈ। ਇਸ ਸਮੁੰਦਰ ਵਿੱਚ ਇੱਕ ਤੂਫਾਨ ਆਏਗਾ, ਮਿਟਾ ਕੇ ਹੁਣ ਸ਼ੈਤਾਨਾਂ ਨੂੰ ਉਹ ਨਵਾਂ ਸਮਾਜ ਬਣਾਏਗਾ, ਨਵਾਂ ਸਮਾਜ ਬਣਾਏਗਾ, ਨਵਾਂ ਸਮਾਜ ਬਣਾਏਗਾ। ਇੱਕ ਤੂਫਾਨ ਆਏਗਾ, ਨਵਾਂ ਸਮਾਜ ਬਣਾਏਗਾ। ਇੱਕ ਤੂਫਾਨ ਆਏਗਾ, ਨਵਾਂ ਸਮਾਜ ਬਣਾਏਗਾ, ਨਵਾਂ ਸਮਾਜ ਬਣਾਏਗਾ, ਨਵਾਂ ਸਮਾਜ ਬਣਾਏਗਾ, ਨਵਾਂ ਸਮਾਜ ਬਣਾਏਗਾ।
ਇਤਿਹਾਸ ਦੇ ਸਫੇ ਤੇ ਤੇ ਵਕਤ ਦੇ ਪਰਾਂ ਤੇ, ਇਤਿਹਾਸ ਦੇ ਸਫੇ ਤੇ ਤੇ ਵਕਤ ਦੇ ਪਰਾਂ ਤੇ, ਉਂਗਲਾਂ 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 ਡਬੋ ਲਹੂ ਵਿੱਚ ਲਿਖਿਆ ਹੈ ਨਾਮ ਤੇਰਾ। ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ, ਸਾਡਾ ਵੀ ਵੇਖ ਜੇਰਾ।